ਮੈਂ ਇਸ ਵਕਤ ਸ਼ੰਭੂ ਬਾਰਡਰ ਦੇ ਉੱਪਰ ਖੜਾ, ਲਗਾਤਾਰ ਤੁਹਾਨੂੰ ਲਿਵਿੰਗ ਇੰਡੀਆ ਦੇ ਮਾਧਿਅਮ ਤੇ ਪਲ ਪਲ ਦੀ ਜਾਣਕਾਰੀ ਦੇ ਰਹੇ ਹਾਂ ਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਾ ਰਹੇ ਹਾਂ। ਅੱਜ ਕੇਂਦਰ ਤੇ ਕਿਸਾਨਾਂ ਦੀ ਬੜੀ ਅਹਿਮ ਬੈਠਕ ਹੈ। ਪੰਜ ਵਜੇ ਇਹ ਤੀਜੇ ਦੌਰ ਦੀ ਬੈਠਕ ਹੋਣੀ ਹੈ ਤੇ ਸ਼ੰਭੂ ਦੇ ਉੱਪਰ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਪਹੁੰਚੇ ਹੋਏ ਨੇ। ਇਹ ਸ਼ੰਭੂ ਬਾਰਡਰ ਦੀ ਤਸਵੀਰਾਂ, ਲਗਾਤਾਰ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀਗੇ, ਪਰ ਅੱਜ ਸ਼ਾਂਤ ਹੋਏ ਨੇ। ਉਸ ਵਾਲੇ ਪਾਸੇ ਵੀ ਮਾਹੌਲ ਸ਼ਾਂਤ ਹੋਇਆ ਤੇ ਇਸ ਵਾਲੇ ਪਾਸੇ ਵੀ ਮਾਹੌਲ ਸ਼ਾਂਤ ਹੋਇਆ, ਕਿਉਂਕਿ ਕਿਸਾਨਾਂ ਨੇ ਆਪਣੇ ਪੱਧਰ ਉੱਪਰ ਕਿਸਾਨਾਂ ਨੂੰ ਸਮਝਾਇਆ, ਉਧਰ ਖੜਾ ਕੀਤਾ ਤੇ ਅੱਜ ਉਧਰ ਵਾਲੇ ਪਾਸੋਂ ਵੀ ਮਾਹੌਲ ਸ਼ਾਂਤ ਹੈਗਾ। ਉਹ ਤਸਵੀਰ ਦੂਸਰੇ ਪਾਸੇ ਦੀ ਮੈਂ ਤੁਹਾਨੂੰ ਦਿਖਾ ਦਿੰਨਾ। ਪੁਲਿਸ ਪ੍ਰਸ਼ਾਸਨ, ਸੀਆਰਪੀਐਫ, ਪੈਰਾਮਿਲਟਰੀ ਫੋਰਸਸ ਦੀ ਅਲੱਗ-ਅਲੱਗ ਕੰਪਨੀਆਂ ਵੱਲੋਂ ਲਗਾਤਾਰ ਜਿਹੜੀ ਗੋਲੇਬਾਰੀ ਕੀਤੀ ਜਾ ਰਹੀ ਸੀ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀਗੇ, ਨਾਲ ਦੀ ਨਾਲ ਪਲਾਸਟਿਕ ਦੀ ਬੁਲਟ ਸੁੱਟੀਆਂ ਜਾ ਰਹੀਆਂ ਸੀਗੀਆਂ, ਕਿਸਾਨ ਕਈ ਜ਼ਖਮੀ ਹੋ ਰਹੇ ਸੀਗੇ। ਅੱਜ ਉਹ ਸਾਰਿਆਂ ਉੱਪਰ ਅੰਕੁਸ਼ ਲੱਗ ਚੁੱਕਿਆ ਹੈਗਾ, ਕਿਉਂਕਿ ਕਿਸਾਨਾਂ ਨੇ ਕਿਸਾਨਾਂ ਨੂੰ ਸਮਝਾਇਆ ਤੇ ਕੋਈ ਵੀ ਕਿਸਾਨ ਨੌਜਵਾਨ ਬੇਕਾਬੂ ਨਾ ਹੋਵੇ, ਕੋਈ ਅਜਿਹੀ ਚੀਜ਼ ਨਾ ਕਰੇ, ਤਾਂ ਕਿਸਾਨਾਂ ਨੇ ਬੜਾ ਸੁਚੱਜੇ ਪ੍ਰਬੰਧ ਇੱਥੇ ਕੀਤੇ ਹੋਏ ਆ। ਤਾਂ ਇਹ ਦੋਨਾਂ ਪਾਸੋਂ ਮਾਹੌਲ ਜਿਹੜਾ ਸ਼ਾਂਤ ਹੋਇਆ, ਕਿਉਂਕਿ ਕਿਤੇ ਨਾ ਕਿਤੇ ਕਿਸਾਨ ਆਗੂ ਕਹਿ ਰਹੇ ਸੀਗੇ ਕਿ ਜੇਕਰ ਕੇਂਦਰ ਚਾਹੁੰਦੀ ਹੈ ਤਾਂ ਪਹਿਲਾਂ ਮਾਹੌਲ ਸੁਖਾਵਾਂ ਬਣਾਵੇ, ਗੱਲਬਾਤ ਕਰਨੀ ਅਸੀਂ ਸੁਖਾਵੇਂ ਮਾਹੌਲ 'ਚ ਕਰਾਂਗੇ। ਤਾਂ ਉਹੀ ਚੀਜ਼ ਮੈਂ ਤੁਹਾਡੇ ਸਾਹਮਣੇ ਜ਼ਿਕਰ ਕਰ ਰਿਹਾ, ਉਹੀ ਅੱਜ ਮਾਹੌਲ ਸੁਖਾਵਾਂ ਹੈਗਾ ਤੇ ਅੱਜ ਗੱਲਬਾਤ ਹੈਗੀ ਹੈ। ਹੁਣ ਕਿਸਾਨ ਐਮਐਸਪੀ ਦੀ ਮੰਗ ਕਰ ਰਿਹਾ, ਉਸ ਤੋਂ ਬਾਅਦ ਕਰਜ਼ਾ ਮੁਕਤੀ ਦੀ ਮੰਗ ਕਰ ਰਿਹਾ ਕਿ ਕਰਜ਼ਾ ਮੁਕਤੀ ਕੀਤੀ ਜਾਵੇ, ਨਾਲ ਦੀ ਨਾਲ ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਵੇ, ਅਜੇ ਮਿਸ਼ਰਾ ਟੈਣੀ ਜੋ ਕੇਂਦਰ ਸਰਕਾਰ 'ਚ ਰਾਜ ਮੰਤਰੀ ਹੈਗੇ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ, ਕਿਉਂਕਿ ਲਖੀਮਪੁਰ ਖੀਰੀ ਦੇ ਵਿੱਚ ਘਟਨਾ ਹੋਈ ਸੀ, ਉਸ ਦੇ ਵਿੱਚ ਅਜੇ ਮਿਸ਼ਰਾ ਟੈਣੀ ਦਾ ਪੁੱਤਰ ਆਸ਼ੀਸ਼ ਮਿਸ਼ਰਾ ਇਨਵੋਲਵ ਦੱਸਿਆ ਜਾਂਦਾ ਹੈਗਾ। ਹਾਲਾਂਕਿ ਕਾਫੀ ਸਮਾਂ ਜੇਲ੍ਹ 'ਚ ਰਿਹਾ ਆਸ਼ੀਸ਼ ਮਿਸ਼ਰਾ। ਉਸ ਤੋਂ ਬਾਅਦ ਕਿਸਾਨ ਹੁਣ ਇੱਕ ਵਾਰ ਫਿਰ ਤੋਂ ਸੜਕਾਂ ਤੇ ਆਏ ਆ। ਦੂਸਰੇ ਪਾਸੇ ਦੋ ਦੌਰ ਦੀ ਗੱਲਬਾਤ ਦੇ ਵਿੱਚ ਕੇਂਦਰ ਦੇ ਨਾਲ ਸਹਿਮਤੀ ਨਹੀਂ ਬਣ ਸਕੀ ਹੈ। ਕੇਂਦਰ ਕਹਿ ਰਿਹਾ ਕਿ ਅਸੀਂ ਕਈ ਮੰਗਾਂ ਮੰਨ ਰਹੇ ਹਾਂ, ਅਸੀਂ ਕਮੇਟੀ ਦਾ ਜ਼ਿਕਰ ਕਰ ਰਹੇ ਕਿ ਕਿਸਾਨਾਂ ਦੇ ਲਈ ਨਵੀਂ ਕਮੇਟੀ ਬਣਾ ਦਾਂਗੇ, ਪਰ ਕਿਸਾਨ ਕਹਿੰਦੇ ਸਾਨੂੰ ਕਮੇਟੀ ਨਹੀਂ ਚਾਹੀਦੀ, ਸਾਨੂੰ ਐਮਐਸਪੀ ਚਾਹੀਦਾ। ਕਮੇਟੀ ਦਾ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਜਦੋਂ ਦਿੱਲੀ ਗਏ ਸੀਗੇ ਉਦੋਂ ਸਾਡੇ ਨਾਲ ਹਿਸਾਬ ਦੇ ਨਾਲ ਕਮੇਟੀ ਨਹੀਂ ਬਣੀ, ਦਿੱਲੀ ਦਾ ਅੰਦੋਲਨ ਅਸੀਂ ਪੋਸਟਪੋਨ ਕੀਤਾ, ਅੱਜ ਇੱਕ ਉਹੀ ਅੰਦੋਲਨ ਦੀ ਸ਼ੁਰੂਆਤ ਮੁੜ ਤੋਂ ਕਰ ਰਹੇ ਹੈਗੇ, ਪਰ ਹੁਣ ਸਾਨੂੰ ਕਮੇਟੀ ਨਹੀਂ ਚਾਹੀਦੀ, ਹੁਣ ਸਮਾਂ ਲੰਘ ਗਿਆ ਕਮੇਟੀ ਦਾ। ਕਮੇਟੀ ਦਾ ਕੰਮ ਕਹਿੰਦੇ ਕੰਮ ਤੇ ਮਿੱਟੀ ਪਾਉਣਾ ਹੁੰਦਾ, ਅਸੀਂ ਉਹ ਨਹੀਂ ਚਾਹੁੰਦੇ। ਤੇ ਕਿਸਾਨ ਪੂਰੇ Punjab ਤੋਂ, ਹਾਲਾਂਕਿ ਯੂਪੀ ਤੇ ਰਾਜਸਥਾਨ ਦੇ ਵੀ ਕੁਝ ਹਿੱਸਿਆਂ ਤੋਂ ਕਿਸਾਨ ਦੇ ਇੱਥੇ ਆਉਣ ਦੀ ਕੋਸ਼ਿਸ਼ ਕਰ ਰਹੇ ਅਲੱਗ-ਅਲੱਗ ਤਰੀਕੇ ਦੇ ਨਾਲ। ਮੱਧ ਪ੍ਰਦੇਸ਼ ਤੋਂ ਵੀ ਕੁਝ ਕਿਸਾਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ, ਕਰਨਾਟਕਾ ਤੋਂ ਕੁਝ ਕਿਸਾਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ, ਪਰ ਜਗ੍ਹਾ ਜਗ੍ਹਾ ਉਹਨਾਂ ਨੂੰ ਰੋਕਿਆ ਵੀ ਗਿਆ। ਉਸ ਤੋਂ ਬਾਅਦ ਇੰਟਰਨੈਟ ਲਗਾਤਾਰ ਬੰਦ ਹੈਗਾ, Punjab ਦੇ ਵੀ ਕੁਝ ਇਲਾਕਿਆਂ ਦੇ ਵਿੱਚ ਇੰਟਰਨੈਟ ਬੰਦ ਕੀਤਾ ਹੋਇਆ। ਕੇਂਦਰ ਸਰਕਾਰ ਵੱਲੋਂ ਬਕਾਇਦਾ ਨੋਟੀਫਿਕੇਸ਼ਨ ਆਇਆ, ਸੋਲਾਂ ਤਰੀਕ ਤੱਕ ਇੰਟਰਨੈਟ ਬੰਦ ਕੀਤਾ ਹੋਇਆ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਲਗਾਤਾਰ ਜੇਕਰ ਇੰਟਰਨੈਟ ਬੰਦ ਹੈ, ਉਸ ਤੋਂ ਬਾਅਦ ਕਿਸਾਨ ਸੜਕਾਂ ਦੇ ਉੱਪਰ ਹੈ, ਤਾਂ ਇਹ ਮਾਹੌਲ ਕਦੋਂ ਸੁਖਾਵਾਂ ਹੋਊਗਾ? ਕਿ ਕੇਂਦਰ ਦੇ ਨਾਲ ਅੱਜ ਜਿਹੜੀ ਗੱਲਬਾਤ ਹੋਣੀ ਹੈ ਉਸ ਦੇ ਵਿੱਚ ਕਿਸਾਨਾਂ ਦਾ ਐਮਐਸਪੀ ਦੀ ਜੋ ਮੰਗ ਹੈ ਕਿ ਕੇਂਦਰ ਮੰਨ ਲੂਗੀ ਜਾਂ ਕਿਸਾਨ ਕੇਂਦਰ ਸਰਕਾਰ ਜਿਹੜੀ ਅੱਜ ਪ੍ਰਪੋਜ਼ਲ ਲੈ ਕੇ ਆਊਗੀ, ਕਿਉਂਕਿ ਨਵੀਂ ਪ੍ਰਪੋਜ਼ਲ ਵੀ ਕੇਂਦਰ ਸਰਕਾਰ ਅੱਜ ਕਿਸਾਨਾਂ ਵਾਸਤੇ ਲਿਆ ਸਕਦੀ ਹੈ, ਉਸ ਨੂੰ ਉਸ ਦੇ ਲਈ ਕਿਸਾਨ ਸਹਿਮਤ ਹੋ ਜਾਣਗੇ, ਕਿਉਂਕਿ ਕਿਸਾਨ ਵੀ ਸੜਕਾਂ ਤੇ ਹੈ, ਜਵਾਨ ਵੀ ਸੜਕਾਂ ਤੇ ਹੈ। ਕਿਤੇ ਨਾ ਕਿਤੇ ਇਲੈਕਸ਼ਨ ਦਾ ਮਾਹੌਲ ਵੀ ਹੈਗਾ, ਉਸ ਤੋਂ ਬਾਅਦ ਕੁਝ ਦਿਨਾਂ ਦੇ ਵਿੱਚ ਕੋਡ ਆਫ ਕੰਡਕਟ ਲੱਗ ਜਾਣਾ, ਤਾਂ ਕੇਂਦਰ ਸਰਕਾਰ ਦੀਆਂ ਪਾਵਰਾਂ ਜੋ ਵੀ ਮੰਗਾਂ ਮੰਨਣ ਦੀ ਹੈ ਉਹ ਕੇਂਦਰ ਸਰਕਾਰ ਦੇ ਹੱਥੋਂ ਚਲੀਆਂ ਜਾਣੀਆਂ। ਤਾਂ ਸੁਭਾਵਿਕ ਤੌਰ ਤੇ ਉਸ ਸਮੇਂ ਦੇ ਵਿੱਚ ਕੇਂਦਰ ਕੋਈ ਵੀ ਕਿਸਾਨਾਂ ਦੀ ਮੰਗ ਨਹੀਂ ਮੰਨ ਸਕਦੀ। ਤਾਂ ਕਿਸਾਨਾਂ ਕੋਲ ਵੀ ਸਮਾਂ ਥੋੜਾ ਹੈਗਾ, ਜੇਕਰ ਕੇਂਦਰ ਕੋਲ ਹੁਣ ਮੰਗਾਂ ਮਨਵਾਉਣੀਆਂ ਹੈਗੀਆਂ, ਉਸ ਤੋਂ ਬਾਅਦ ਕਿਸਾਨ ਕੀ ਕਰਨਗੇ? ਆ ਕਿਸਾਨ ਖੜੇ ਹੈਗੇ, ਗੱਲਬਾਤ ਵੀ ਇਹਨਾਂ ਨਾਲ ਕਰ ਲੈਂਦੇ ਆ ਕਿ ਆਖਰਕਾਰ ਹੁਣ ਮਾਹੌਲ ਕਿਹੋ ਜਿਹਾ, ਕੀ ਗੱਲਬਾਤ ਕਰਨਗੇ ਕੇਂਦਰ ਦੇ ਨਾਲ, ਕਿਸ ਤਰ੍ਹਾਂ ਦਾ ਹੁਣ ਮਾਹੌਲ ਹੈਗਾ। ਹੁਣ ਤੁਸੀਂ ਐਮਐਸਪੀ ਮੰਗ ਰਹੇ ਹੋ ਲਗਾਤਾਰ, ਐਮਐਸਪੀ ਕਿਉਂ ਚਾਹੀਦੀ ਤੁਹਾਨੂੰ?
ਵੇਖੋ ਜੀ, ਜਿਹੜੀਆਂ ਤੇਈ ਫਸਲਾਂ ਨੇ, ਤੇਈਆਂ ਫਸਲਾਂ ਦੇ ਉੱਤੇ ਐਮਐਸਪੀ ਬਹੁਤ ਜ਼ਰੂਰੀ ਆ। ਜਦੋਂ ਫਸਲ ਜੇ ਐਮਐਸਪੀ ਹੋਏ, ਉਹਦਾ ਕੋਈ ਗਰੰਟੀ ਕਾਨੂੰਨ ਹੋਵੇ, ਪਤਾ ਵੀ ਇਹ ਵੀਹ ਰੁਪਏ ਦੀ ਚੀਜ਼ ਆ, ਬੰਦਾ ਇੱਕੀ ਦੀ, ਬਾਈ ਦੀ, ਚੌਵੀ ਦੀ ਲੈ ਸਕਦਾ। ਇੱਥੇ ਜਿਹੜੀਆਂ ਫਸਲਾਂ ਤੇ ਐਮਐਸਪੀ ਨਹੀਂ ਹੈਗੀ, ਸਾਡੇ ਕੋਲੋਂ ਵੀਹ ਪੱਚੀ ਰੁਪਏ ਲੈ ਕੇ ਤੇ ਕਾਰਪੋਰੇਟ ਘਰਾਣੇ ਪੰਜਾਹ ਤੋਂ ਪਚਵੰਜਾ ਸੌ ਰੁਪਈਆ ਉਹਦਾ ਲੈ ਰਹੇ ਨੇ। ਬਿਲਕੁਲ ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਕੇ ਤੇ ਇਹ ਕਿਸਾਨ ਨੂੰ ਬਰਬਾਦ ਕਰਨ ਦੇ ਉੱਤੇ ਤੁਲੇ ਹੋਏ ਨੇ। ਜੇ ਕਿਸਾਨ ਨੂੰ ਐਮਐਸਪੀ ਚਾਹੀਦੀ ਹੈ, ਉਹਦਾ ਕੋਈ ਗਰੰਟੀ ਕਾਨੂੰਨ ਦਾ ਮਕਸਦ ਇਹੀ ਹੈ ਕਿ ਉਹਦੀ ਫਸਲ ਦਾ ਮੁੱਲ ਜੋ ਤੈਅ ਹੋ ਗਿਆ, ਉਹਦੇ ਤੋਂ ਥੋੜ੍ਹਾ ਜਿਹਾ ਵਾਧਾ ਲੈ ਕੇ ਆਪਣਾ ਬਾਜ਼ਾਰ 'ਚੋਂ ਦੁਬਾਰਾ ਖਰੀਦ ਸਕੇ। ਪਰ ਇੱਥੇ ਜਿਹੜਾ ਬਿਲਕੁਲ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਕੇ ਜਿਹੜੀ ਕੋਈ ਸਬਜ਼ੀ, ਜਿਹੜੀ ਕੋਈ ਫਲ, ਜਿਹੜਾ ਕੋਈ ਫਸਲ ਅਸੀਂ ਤਿਆਰ ਕਰਦੇ ਹਾਂ, ਬਿਲਕੁਲ ਬਿਲਕੁਲ ਘੱਟ ਤੋਂ ਘੱਟ ਰੇਟ ਤੇ ਲੈ ਕੇ ਤੇ ਸਾਨੂੰ ਉਹੀ ਚੀਜ਼ ਜਿਹੜੀ ਆ ਦੁਬਾਰਾ ਮਾਰਕੀਟ ਵਿੱਚੋਂ ਬਿਲਕੁਲ ਬਹੁਤ ਵੱਡੇ ਭਾਅ ਦੇ ਨਾਲ ਵਾਪਸ ਲੈਣੀ ਪੈਂਦੀ ਹੈ। ਇਸ ਕਰਕੇ ਐਮਐਸਪੀ ਬਹੁਤ ਜ਼ਰੂਰੀ ਹੈ।
ਐਮਐਸਪੀ ਬਹੁਤ ਜ਼ਰੂਰੀ ਹੈ, ਕਿਸਾਨ ਲਗਾਤਾਰ ਲੰਬੇ ਸਮੇਂ ਤੋਂ ਮੰਗ ਕਰ ਰਿਹਾ, ਪਰ ਜੋ ਮੋਦੀ ਸਰਕਾਰ ਕਹਿੰਦੀ ਹੈਗੀ ਆ, ਉਹਨਾਂ ਦੇ ਮੰਤਰੀ ਕਹਿੰਦੇ ਆ ਕਿ ਅਸੀਂ ਕਿਸਾਨਾਂ ਦੇ ਲਈ ਬਹੁਤ ਫਾਇਦੇ ਵਾਲੀ ਗੱਲਾਂ ਕੀਤੀਆਂ, ਅਸੀਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏ, ਉਹ ਪਹਿਲਾਂ ਸਰਕਾਰਾਂ ਨੇ ਨਹੀਂ ਕੀਤੇ, ਅਸੀਂ ਬਹੁਤ ਕੁਝ ਅੱਗੇ ਵੀ ਕਰਨਾ ਕਿਸਾਨਾਂ ਵਾਸਤੇ। ਕਿਸਾਨਾਂ ਦੇ ਲਈ ਸਰਕਾਰ ਕਹਿੰਦੇ ਬਹੁਤ ਚਿੰਤਤ ਹੈਗੀ, ਜੋ ਉਹਨਾਂ ਦੇ ਮੰਤਰੀ ਲਗਾਤਾਰ ਬਿਆਨ ਦਿੰਦੇ ਹੈਗੇ ਆ। ਲੱਗਦਾ ਕਿ ਅਜਿਹੇ ਮਾਹੌਲ ਦੇ ਵਿੱਚ ਉਹ ਕਹਿੰਦੇ ਕਿ ਐਮਐਸਪੀ ਦੇਣ ਦੀ ਸਥਿਤੀ ਸਾਡੀ ਹਜੇ ਨਹੀਂ ਹੈਗੀ, ਲੰਬਾ ਸਮਾਂ ਪ੍ਰੋਸੈਸ ਹੈ, ਇਸ ਨੂੰ ਲੰਬਾ ਸਮਾਂ ਚਾਹੀਦਾ ਹੈਗਾ, ਕਮੇਟੀਆਂ ਬਣਾ ਦਿੰਦੇ। ਤੁਸੀਂ ਕੀ ਇਸ ਬਾਰੇ ਸੋਚਦੇ ਹੋ, ਕਿਉਂਕਿ ਕੇਂਦਰ ਆਪਣਾ ਤਰਕ ਦਿੰਦੀ ਹੈ?
ਵੇਖੋ ਜੀ, ਜਿਹੜੀ ਐਮਐਸਪੀ ਦਾ ਸਵਾਲ ਆ, ਤੇਈ ਫਸਲ ਤੇ ਜਿਹੜੀ ਆ ਜਿਹੜੀ ਸਰਕਾਰ ਸਾਨੂੰ ਐਮਐਸਪੀ ਦਿੰਦੀ ਆ, ਇੱਕ ਬੰਨੇ ਸਰਕਾਰ ਕਹਿ ਰਹੀ ਆ ਵੀ ਪਾਣੀ ਜਿਹੜਾ ਵਾ, ਬੁੱਧੀਜੀਵੀ ਕਹਿ ਰਿਹਾ ਵੀ ਸੋਲਾਂ ਸਤਾਰਾਂ ਸਾਲ ਤੱਕ ਪਾਣੀ ਜਿਹੜਾ ਵਾ ਪੀਣ ਵਾਸਤੇ ਵੀ ਨਹੀਂ ਮਿਲਣਾ।
ਅਸੀਂ ਹੁਣ ਐਮਐਸਪੀ ਤੋਂ ਕਰਕੇ ਜਿਹੜਾ ਦੋ ਫਸਲਾਂ ਸਰਕਾਰ ਸਾਡੀਆਂ ਖਰੀਦਦੀ ਆ, ਕਣਕ ਤੇ ਝੋਨਾ, ਸਾਨੂੰ ਉਹਦੀ ਐਵਰੇਜ ਦਾ ਪਤਾ ਵੀ ਜਿਹੜੀ ਕਣਕ ਸਾਡੀ ਆ ਪੰਜਾਹ ਹਜ਼ਾਰ ਦੀ ਨਿਕਲਣੀ ਆ, ਝੋਨਾ ਸਾਡਾ ਜਿਹੜਾ ਸੱਤਰ ਹਜ਼ਾਰ ਦਾ ਨਿਕਲਣਾ। ਤੇ ਉਹ ਫਸਲ ਜਿਹੜੀ ਆ ਅਸੀਂ ਬੀਜ ਕੇ ਰਾਜੀ ਨਹੀਂ ਗੇ, ਝੋਨਾ ਅਸੀਂ ਲਾ ਕੇ ਰਾਜੀ ਨਹੀਂ ਗੇ, ਕਿਉਂਕਿ ਸਾਨੂੰ ਵੀ ਪਤਾ ਆਉਣ ਵਾਲੇ ਭਵਿੱਖ ਵਾਸਤੇ ਜਿਹੜਾ ਵਾ ਪਾਣੀ ਵੀ ਅਸੀਂ ਬਚਾਉਣਾ। ਪਰ ਸਾਡੀ ਮਜਬੂਰੀ ਬਣ ਚੁੱਕੀ ਆ, ਕਿਉਂਕਿ ਲਾਗਤ ਖਰਚੇ ਜਿਹੜੇ ਖੇਤੀ ਦੇ ਉਹ ਬਹੁਤ ਵੱਧ ਚੁੱਕੇ ਆ, ਸਬਸਿਡੀਆਂ ਸਰਕਾਰ ਨੇ ਸਾਰੀਆਂ ਜਿਹੜੀਆਂ ਉਹ ਖੋਹ ਲਈਆਂ ਵਾ। ਇਸ ਕਰਕੇ ਅਸੀਂ ਆਨੇ ਦੂਜੀਆਂ ਫਸਲਾਂ ਤੇ ਵੀ ਜਿਹੜੀ ਆ ਤੇਈ ਫਸਲਾਂ ਦੀ ਤੁਸੀਂ ਐਲਾਨ ਕਰਦੇ ਜੇ, ਉਹਨਾਂ ਤੇਈਆਂ ਫਸਲਾਂ ਦਾ ਗਰੰਟਡ ਕਾਨੂੰਨ ਬਣਾਓ ਵੀ ਉਹ ਤੇਈ ਫਸਲਾਂ ਦਾ ਜਿਹੜਾ ਵਾ ਸਰਕਾਰ ਖਰੀਦੇ। ਜੇ ਉਹ ਕਿਸੇ ਕੋਈ ਬਾਣੀਆਂ ਜਾਂ ਆੜ੍ਹਤੀਆ ਕੋਈ ਉਹ ਤੋਂ ਘੱਟ ਰੇਟ ਤੇ ਖਰੀਦਦਾ, ਉਹ 'ਤੇ ਉਹ ਕਾਰਵਾਈ ਹੋਵੇ, ਪਰਚਾ ਦਰਜ ਹੋਵੇ। ਅਸੀਂ ਵੀ ਝੋਨੇ ਦੇ ਜੰਜਾਲ ਦੇ ਵਿੱਚੋਂ ਨਿਕਲੀਏ ਤੇ ਸਾਡਾ ਪਾਣੀ ਦਾ ਵੀ ਬਚਾਅ ਹੋਵੇ ਤੇ ਸਰਕਾਰ ਦਾ ਵੀ ਬਚਾਅ ਹੋਵੇ। ਜਿੱਥੇ ਮੰਡੀ ਜਿਹੜੀ ਆ ਉਹ ਸੀਜ਼ਨ ਦੇ ਵਿੱਚ ਵੀਹ ਦਿਨ ਚੱਲਦੀ ਆ ਝੋਨੇ ਦੇ ਸੀਜ਼ਨ 'ਚ ਤੇ ਵੀਹ ਦਿਨ ਚੱਲਦੀ ਆ ਕਣਕ ਦੇ ਸੀਜ਼ਨ 'ਚ। ਮਜ਼ਦੂਰ ਜਿਹੜਾ ਵਾ ਉਹ ਸਾਰਾ ਸਾਲ ਉਹਨੂੰ ਕੰਮ ਨਹੀਂ ਮਿਲਦਾ। ਜੇ ਤੇਈ ਫਸਲਾਂ ਤੇ ਸਾਨੂੰ ਐਮਐਸਪੀ ਦਿੱਤੀ ਜਾਵੇ ਤੇ ਬਾਰਾਂ ਮਹੀਨੇ ਨਾਲੇ ਤੇ ਮੰਡੀ ਚੱਲੇ, ਨਾਲੇ ਮਜ਼ਦੂਰ ਦਾ ਕੰਮ ਚੱਲੇ, ਨਾਲੇ ਕਿਸਾਨ ਦਾ ਕੰਮ ਚੱਲੇ, ਤੇ ਅਸੀਂ ਵੀ ਸੌਖੇ ਤੇ ਸਰਕਾਰ ਵੀ ਸੌਖੀ।
ਭਾਈ ਸਾਹਿਬ, ਦੇਸ਼ 'ਚ ਕੋਡ ਆਫ ਕੰਡਕਟ ਲੱਗਣ ਵਾਲਾ, ਮਤਲਬ ਕਿ ਚੋਣ ਜਾਬਤਾ ਲੱਗਣ ਵਾਲਾ, ਦਿਨ ਥੋੜੇ ਰਹਿ ਗਏ ਆ। ਜੇਕਰ ਲਗਾਤਾਰ ਗੱਲਬਾਤ ਵੀ ਚੱਲਦੀ ਹੈ, ਮੰਨ ਲਓ ਪੰਜ ਦਿਨ ਦੀ ਕੇਂਦਰ ਨਾਲ ਗੱਲ ਹੋ ਜਾਂਦੀ, ਦਸ ਦਿਨ ਵੀ ਗੱਲ ਹੋ ਜਾਂਦੀ, ਤੁਸੀਂ ਇੱਥੇ ਬੈਠੇ ਰਹਿੰਦੇ ਹੋ, ਉਧਰ ਕੋਡ ਆਫ ਕੰਡਕਟ ਲੱਗ ਜਾਂਦਾ, ਫਿਰ ਤਾਂ ਕਿਸੇ ਵੀ ਹਾਲਾਤਾਂ ਦੇ ਵਿੱਚ ਕਿਸਾਨਾਂ ਨੂੰ ਐਮਐਸਪੀ ਦੇ ਉੱਪਰ ਕਾਨੂੰਨੀ ਤੌਰ ਤੇ ਗਰੰਟੀ ਨਹੀਂ ਮਿਲ ਸਕਦੀ। ਈਵਨ ਕਿ ਜਿੰਨੇ ਸੈਸ਼ਨ ਸੀਗੇ, ਬਜਟ ਸੈਸ਼ਨ ਦੇ ਵਿੱਚ ਕਾਨੂੰਨ ਬਣ ਰਹੇ ਸੀਗੇ, ਉਸ ਵਕਤ ਕਿਸਾਨ ਸੜਕਾਂ ਤੇ ਨਹੀਂ ਸੀਗੇ, ਪਰ ਉਦੋਂ ਕੇਂਦਰ ਜੇਕਰ ਪ੍ਰੈਸ਼ਰ ਪੈਂਦਾ ਤਾਂ ਹੋ ਸਕਦਾ ਉਸ ਵਕਤ ਕੇਂਦਰ ਕਾਨੂੰਨ ਬਣਾ ਸਕਦੀ ਸੀ। ਹੁਣ ਤਾਂ ਕਿਸੇ ਹਾਲਾਤਾਂ ਦੇ ਵਿੱਚ ਕਾਨੂੰਨ ਨਹੀਂ ਬਣ ਸਕਦਾ। ਲੱਗਦਾ ਕਿ ਜਿਹੜੀ ਤੁਸੀਂ ਐਨਰਜੀ ਇੱਥੇ ਯੂਟੀਲਾਈਜ਼ ਕੀਤੀ ਹੈ, ਇਕੱਠੀ ਕੀਤੀ ਹੈ, ਇਹ ਵੇਸਟ ਤਾਂ ਨਹੀਂ ਹੋ ਜੂਗੀ ਕਿਤੇ? ਕਿਉਂਕਿ ਇਸ ਵਕਤ ਦੇਸ਼ ਦੇ ਵਿੱਚ ਸੰਵਿਧਾਨਿਕ ਤੌਰ ਤੇ ਜੇਕਰ ਸੈਸ਼ਨ ਦੇ ਵਿੱਚ ਸੰਵਿਧਾਨਿਕ ਤੌਰ ਤੇ ਗਰੰਟੀ ਨਹੀਂ ਮਿਲਦੀ ਤਾਂ ਕੁਝ ਵੀ ਲਾਗੂ ਨਹੀਂ ਹੋਊਗਾ।
ਵੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਰਨੀ ਚਾਹੁੰਦਾ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਆ ਕਿ ਇਹ ਗਰੰਟੀ ਕਾਨੂੰਨ ਜਿਹੜੀ ਗੱਲ ਕੀਤੀ ਤੁਸੀਂ ਬਣਾਉਣ ਦੀ, ਵੀ ਇਹ ਕਿੱਦਾਂ ਬਣੂਗਾ, ਕਮੇਟੀ ਬਿਠਾਵਾਂਗੇ ਕਹਿੰਦੇ ਆ। ਜਦੋਂ ਇਹ ਦੂਜੀਆਂ ਸਟੇਟਾਂ ਦੇ ਵਿੱਚ ਇੱਕ ਆਪਣੇ ਵੋਟਾਂ ਵਾਸਤੇ ਜਾਂਦੇ ਆ, ਉਦੋਂ ਤੁਰੰਤ ਕਹਿੰਦੇ ਕਿ ਅਸੀਂ ਛੱਬੀ ਸਤਾਈ ਸੌ ਰੁਪਇਆ ਤਿੰਨ ਹਜ਼ਾਰ ਤੱਕ ਰੇਟ ਇਹਦਾ ਕਰ ਦਿੰਦੇ ਆ। ਉਦੋਂ ਕਿਹੜੀ ਕਮੇਟੀ ਬਿਠਾਉਂਦੇ ਆ ਇਹ? ਉਦੋਂ ਕੋਈ ਕਮੇਟੀ ਬਿਠਾਉਂਦੇ ਆ? ਉਦੋਂ ਐਲਾਨ ਕਰਦੇ ਆ ਨਾ। ਤੇ ਹੁਣ ਵੀ ਐਲਾਨ ਕਰਨਾ ਇਹਨਾਂ ਨੇ ਜੋ ਕੁਝ ਵੀ ਹੈਗਾ ਵਾ, ਪਰ ਹਜੇ ਚੋਣ ਜਾਬਤਾ ਲੱਗਾ ਤਾਂ ਨਹੀਂਗਾ। ਅਜੇ ਸਾਰਾ ਕੁਝ ਇਹਨਾਂ ਦੇ ਹੱਥ 'ਚ ਹੈਗਾ ਸੈਂਟਰ ਦੇ, ਲੇਕਿਨ ਲੋਕਾਂ ਨੂੰ ਖਰਾਬ ਕਰਨ ਵਾਸਤੇ ਇਹ ਸਾਰਾ ਕੁਝ ਜਿਹੜਾ ਡਰਾਮਾ ਕੀਤਾ ਜਾ ਰਿਹਾ ਵਾ। ਹੁਣ ਦੋ ਤਿੰਨ ਵਾਰੀ ਕਮੇਟੀ ਇਹਨਾਂ ਮੀਟਿੰਗ ਸੱਦੀ ਆ, ਅੱਜ ਸ਼ਾਮ ਨੂੰ ਫਿਰ ਉਹਨਾਂ ਨੇ ਸੱਦੀ ਆ, ਉਹਦੇ ਵਿੱਚ ਲੱਗ ਜੂਗਾ ਪਤਾ ਕਿ ਕੀ ਕੱਢਦੇ ਕੀ ਨਹੀਂ ਕੱਢਦੇ। ਅਗਰ ਨਹੀਂ ਕੱਢਦੇ ਤਾਂ ਫਿਰ ਅਸੀਂ ਆਪਣੀ ਜਿਹੜੀ ਸ਼ਰਤ ਜੋ ਐਲਾਨ ਕਰਕੇ ਚੁੱਕ ਤੁਰੇ ਆ, ਉਹ ਐਲਾਨ ਨੂੰ ਜਿਹੜਾ ਉਹ ਪੂਰਾ ਕਰਾਂਗੇ।
ਨਹੀਂ, ਮੈਂ ਇਹ ਸਮਝਣਾ ਚਾਹ ਰਿਹਾ ਭਾਈ ਸਾਹਿਬ, ਜੇਕਰ ਕੋਡ ਆਫ ਕੰਡਕਟ ਲੱਗ ਜਾਂਦਾ, ਕੱਲ੍ਹ ਅਨਾਉਂਸਮੈਂਟ ਹੋ ਜਾਂਦੀ, ਪਰਸੋਂ ਅਨਾਉਂਸਮੈਂਟ ਹੋ ਜਾਂਦੀ, ਫਿਰ ਤਾਂ ਸਰਕਾਰ ਕੁਝ ਵੀ ਨਹੀਂ ਕਰ ਸਕਦੀ। ਫਿਰ ਤਾਂ ਆਪਾਂ ਕੀ ਕਿ ਬਿਨਾਂ ਗੱਲ ਤੋਂ ਆਪਾਂ ਕਹਿ ਸਕਦੇ ਕਿ ਕਿਸਾਨ ਦੀ ਐਨਰਜੀ ਸੜਕਾਂ ਤੇ ਵੇਸਟ ਹੀ ਹੋਣੀ, ਕਿਉਂਕਿ ਸਰਕਾਰ ਤਾਂ ਕੁਝ ਕਰ ਹੀ ਨਹੀਂ ਸਕਦੀ। ਸਰਕਾਰ ਨੇ ਸਿੰਪਲ ਕਹਿਣਾ ਕਿ ਇਸ ਤਾਂ ਕੁਝ ਕਰ ਹੀ ਨਹੀਂ ਸਕਦੇ। ਤੁਹਾਡੇ ਕੋਲ ਸਮਾਂ ਬਹੁਤ ਥੋੜ੍ਹਾ ਹੈ।
ਵੇਖੋ ਜੀ, ਕੋਡ ਆਫ ਕੰਡਕਟ ਲਾਉਣਾ ਕਿਹਨੇ ਆ? ਸਰਕਾਰ ਨੇ ਲਾਉਣਾ, ਉਹਨੂੰ ਡਿਲੇ ਕਰ ਲੈਣ, ਕੁਛ ਨਹੀਂ ਹੁੰਦਾ।
ਨਹੀਂ, ਇਲੈਕਸ਼ਨ ਕਮਿਸ਼ਨ ਨੇ ਲਾਉਣਾ ਹੁੰਦਾ।
ਇਲੈਕਸ਼ਨ ਕਮਿਸ਼ਨ ਕਿਹਦੇ ਹੱਕ 'ਚ ਆ? ਸਭ ਕੁਛ ਇਹਨਾਂ ਦੇ ਹੱਥ ਦੇ ਵਿੱਚ ਆ। ਇਹਨਾਂ ਦੇ ਕਹਿਣੇ ਤੋਂ ਕੁਛ ਵੀ ਬਾਹਰ ਨਹੀਂ ਹੈਗਾ। ਇਸ ਟਾਈਮ ਤੇ ਮੋਦੀ ਸਾਹਿਬ ਨੇ ਸਭ ਕਾਸੇ ਤੇ ਐ ਪੂਰਾ ਕਬਜ਼ਾ ਕੀਤਾ ਪਿਆ, ਸਭ ਕੁਛ ਆਪਣੀ ਮੁੱਠ ਦੇ ਵਿੱਚ ਕੀਤਾ ਪਿਆ। ਗੋਦੀ ਮੀਡੀਆ ਸਭ ਕੁਝ ਮੋਦੀ ਦੇ ਹੱਥ 'ਚ ਆ, ਜੋ ਇਲੈਕਸ਼ਨ ਕਮਿਸ਼ਨ ਸਭ ਕੁਛ ਸਭ ਕਾਸੇ ਤੇ ਗੱਲਬਾਤ ਆ, ਜੋ ਚਾਹਵੇ ਕਰਵਾ ਰਿਹਾ ਉਹ ਆਪਣੀ ਮਰਜ਼ੀ ਦੇ ਨਾਲ। ਸੋ ਭਾਈ ਇਹ ਕਿਤੇ ਨਾ ਕਿਤੇ ਧੱਕੇਸ਼ਾਹੀਆਂ ਕਰਦੀਆਂ ਜਿਹੜੀ ਨੀਤੀਆਂ ਵਾ, ਇਹ ਸਰਕਾਰ ਆਪਣੀਆਂ ਰੱਦ ਕਰੇ, ਇਹ ਬਹੁਤ ਮਾੜੀਆਂ ਵਾ। ਜਿਸ ਤਰੀਕੇ ਦੇ ਨਾਲ ਤਾਨਾਸ਼ਾਹ ਰਾਜ ਲਿਆਉਣ ਦੀ ਮੋਦੀ ਸਰਕਾਰ ਕੋਸ਼ਿਸ਼ ਕਰ ਰਹੀ ਆ, ਇਹ ਚੱਲਣਾ ਨਹੀਂ ਹੈਗਾ। ਦੇ ਦੇਸ਼ ਦੇ ਕਿਸਾਨ ਇਹ ਇਹ ਸਾਰੀਆਂ ਨੀਤੀਆਂ ਨੂੰ ਕੁੱਟ ਦੇਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਤੁਸੀਂ ਅੱਜ ਜਿਹੜਾ ਮਾਹੌਲ ਬਦਲਿਆ ਬਦਲਿਆ ਇੱਥੇ ਲੱਗ ਰਿਹਾ ਹੈਗਾ ਹਨਾ, ਪਹਿਲਾਂ ਨੌਜਵਾਨ ਵੀ ਅੱਗੇ ਜਾ ਰਹੇ ਸੀ, ਉਧਰੋਂ ਵੀ ਸ਼ੈਲ ਆ ਰਹੇ ਸੀਗੇ, ਲੱਗ ਰਿਹਾ ਕਿ ਅੱਜ ਸੁਖਾਵਾਂ ਮਾਹੌਲ ਹੋ ਗਿਆ, ਚੰਗਾ ਮਾਹੌਲ ਹੋ ਗਿਆ?
ਬਿਲਕੁਲ ਮਾਹੌਲ ਸੁਖਾਵਾਂ ਕੀਤਾ, ਕਿਉਂਕਿ ਜੋ ਸਾਡੀ ਸੂਬਾ ਕਮੇਟੀ ਵੱਲੋਂ ਤੈਅ ਕੀਤਾ ਗਿਆ ਕਿ ਅੱਜ ਦੀ ਮੀਟਿੰਗ ਨੂੰ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਨੌਜਵਾਨੀ ਨੂੰ ਡੱਕ ਕੇ ਰੱਖਿਆ ਜਾਵੇ। ਤੁਸਾਂ ਗੱਲ ਕੀਤੀ ਕੋਰਟ ਆਫ ਕੰਟੈਕਟ ਦੀ, ਜੇ ਇਹ ਫੈਸਲਾ ਨਹੀਂ ਦਿੰਦੇ ਤੇ ਇਲੈਕਸ਼ਨ ਸਿਰ ਤੇ ਆਉਣ ਵਾਲੀ ਹੈ, ਇਹ ਕਿਸ ਤਰ੍ਹਾਂ ਸਾਡੇ ਕੋਲ ਘਰ ਪਿੰਡਾਂ 'ਚ ਪਹੁੰਚਣਗੇ? ਇਹਨਾਂ ਨੂੰ ਬਿਲਕੁਲ ਪਿੰਡਾਂ 'ਚ ਨਹੀਂ ਵੜਨ ਦਿਆਂਗੇ, ਤਗੜੇ ਹੋ ਕੇ ਇਹਨਾਂ ਦਾ ਬਾਈਕਾਟ ਕਰਾਂਗੇ। ਇਹ ਜੇ ਸਾਡਾ ਨੁਕਸਾਨ ਹੈ ਤੇ ਨੁਕਸਾਨ ਇਹਨਾਂ ਦਾ ਵੀ ਰੱਜ ਕੇ, ਅਗਾੜੀ ਸਰਕਾਰ ਨਵੀਂ ਬਣਨ ਵਾਲੀ ਹੈ। ਉਹ ਸਰਕਾਰ ਵਾਸਤੇ ਜੇ ਨਹੀਂ ਕੁਝ ਕਰਦੇ ਤੇ ਆਪਣਾ ਰਾਹ ਦੇ ਵਿੱਚ ਕੰਡੇ ਆਪ ਬੀਜ ਰਹੇ ਨੇ।
ਇੱਕ ਇੱਕ ਬੜਾ ਗੰਭੀਰ ਸਵਾਲ ਉੱਠਦਾ ਕਿ ਜਦੋਂ ਕਿਸਾਨ ਦੀ ਗੱਲ ਆਉਂਦੀ ਹੈ ਤਾਂ ਕਿਸਾਨ ਤਾਂ ਪੂਰੇ ਦੇਸ਼ ਦੇ ਵਿੱਚ ਹੈਗਾ, ਪਰ ਪਾਵਰ ਸ਼ਕਤੀ ਦਾ ਜਿਹੜਾ ਬਲ ਆਪਾਂ ਨੂੰ ਦੇਖਣ ਨੂੰ ਮਿਲਦਾ ਉਹ Punjab ਦੇ ਵਿੱਚ ਦੇਖਣ ਨੂੰ ਮਿਲਦਾ। ਹਾਲਾਂਕਿ ਇਸ ਦਾ ਇੱਕ ਦੂਸਰਾ ਆਭਾਸ ਵੀ ਹੈਗਾ ਕਿ Punjab ਦੇ ਵਿੱਚ ਸਰਕਾਰ ਦੂਸਰੀ ਹੈਗੀ ਹੈ, Haryana ਦੇ ਵਿੱਚ ਭਾਜਪਾ ਸਰਕਾਰ ਹੈਗੀ, ਉੱਥੇ ਛਾਪੇਮਾਰੀ ਹੋ ਰਹੀ ਹੈ ਜਗ੍ਹਾ ਜਗ੍ਹਾ ਉੱਪਰ, ਕਿਸਾਨਾਂ ਨੂੰ ਧਮਕੀਆਂ ਵੀ ਮਿਲ ਰਹੀਆਂ ਹੈਗੀਆਂ, ਜੋ ਕਿਸਾਨ ਕਹਿੰਦੇ ਕਿ ਸਾਨੂੰ ਧਮਕੀਆਂ ਮਿਲ ਰਹੀਆਂ ਹੈਗੀਆਂ, ਉਹਨਾਂ ਦੇ ਕਹਿਣਾ ਹੈ, ਕਿਸਾਨਾਂ ਦਾ ਕਹਿਣਾ ਹੈਗਾ। ਪਰ ਹੁਣ ਸਵਾਲ ਇਹ ਹੈ ਕਿ ਬਾਕੀ ਦੇਸ਼ਾਂ ਦੇ ਵਿੱਚ ਜਿੱਥੇ ਹੋਰ ਸਰਕਾਰਾਂ ਹੈਗੀਆਂ ਉੱਥੋਂ ਵੀ ਇਸ ਪੱਧਰ ਉੱਪਰ ਪ੍ਰਦਰਸ਼ਨ ਨਹੀਂ ਦਿਖ ਰਹੇ ਕਿਤੇ, ਫਿਰ ਉਹ ਜਦੋਂ ਬਾਕੀ ਦੇਸ਼ ਦੇ ਵਿੱਚ ਜਾਂਦਾ ਤਾਂ ਇਹੀ ਇੱਕ ਸੰਕੇਤ ਜਾਂਦਾ ਕਿ Punjab ਦੇ ਕਿਸਾਨਾਂ ਨੂੰ ਇਕੱਲੀ ਐਮਐਸਪੀ ਮਿਲ ਰਹੀ ਹੈ, Punjab ਤੇ Haryana ਦੇ ਵਿੱਚ ਤਾਂ ਪਹਿਲਾਂ ਹੀ ਐਮਐਸਪੀ ਹੈਗੀ ਹੈ, ਕਿ ਬਾਕੀ ਦੇਸ਼ ਨੂੰ ਐਮਐਸਪੀ ਨਹੀਂ ਚਾਹੀਦੀ?
ਪਹਿਲਾਂ ਸੀ, ਅੱਜ ਤੁਸੀਂ ਵੇਖੋ ਪੂਰੇ ਭਾਰਤ ਦੀਆਂ ਜਥੇਬੰਦੀਆਂ ਦਿੱਲੀ ਵੱਲ ਕੂਚ ਕਰ ਰਹੀਆਂ ਨੇ। ਭਾਰਤ Punjab ਦੇ ਉੱਤੇ ਤਾਂ ਟਾਰਗੇਟ ਆ ਕਿਉਂਕਿ ਸਭ ਤੋਂ ਜ਼ਿਆਦਾ ਉਪਜਾਊ।
ਨਹੀਂ, ਮੇਰਾ ਸਵਾਲ ਇਹ ਸੀ ਉਸ ਪੱਧਰ ਉੱਪਰ ਜਿਸ ਪੱਧਰ ਉੱਪਰ Punjab ਦੇ ਵਿੱਚ ਲਹਿਰ ਉੱਠਦੀ ਹੈ।
ਬਿਲਕੁਲ ਜੀ, ਉਹ ਲਹਿਰ ਉੱਠੂਗੀ। ਸਾਰੇ ਹਿੰਦੁਸਤਾਨ ਵਿੱਚ ਐਰਕਾ ਲਹਿਰ ਉੱਠੀ ਹੋਈ ਆ। ਤੁਸੀਂ ਸਾਰੇ ਟਿੱਕਰੀ ਬਾਰਡਰ ਤੇ ਜਾ ਕੇ ਦੇਖੋ, ਗਾਜ਼ੀਆਬਾਦ ਬਾਰਡਰ ਤੇ ਜਾ ਕੇ ਵੇਖੋ, ਸਾਰਾ ਭਾਰਤ ਜਾਗਰਿਤ ਹੋਇਆ। Punjab ਨੂੰ ਟਾਰਗੇਟ ਇਸ ਲਈ ਕੀਤਾ ਜਾ ਰਿਹਾ ਕਿ Punjab ਦੀ ਧਰਤੀ ਬਹੁਤ ਉਪਜਾਊ ਆ, ਇਹਦੇ ਉੱਤੇ ਸਰਕਾਰ ਦੀ ਮਨਸਾ ਵਾ ਕਿ ਕਬਜ਼ਾ ਕਰਕੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਦਿੱਤੀ ਜਾ ਸਕੇ। ਤਿੰਨ ਤਿੰਨ ਸੌ ਫੁੱਟ ਦੇ ਜਿਹੜੇ ਚੌੜੇ ਰੋਡ ਬਣ ਰਹੇ ਨੇ, ਉਹ ਜ਼ਿਮੀਂਦਾਰ ਵਾਸਤੇ ਨਹੀਂ ਬਣ ਰਹੇ, ਉਹ ਕਾਰਪੋਰੇਟ ਘਰਾਣਿਆਂ ਵਾਸਤੇ ਬਣ ਰਹੇ ਨੇ, ਜਿਹੜੇ ਕਿ ਸਿੱਧੀ ਪਾਕਿਸਤਾਨ ਦੇ ਨਾਲ ਇਹ ਅਟੈਚ ਹੋਣਗੇ, ਇਹਨਾਂ ਦਾ ਵਿਸ਼ਵ ਵਪਾਰ ਚੱਲੂਗਾ, ਸਮੁੰਦਰ ਬੰਦਰਗਾਹ ਤੋਂ ਇਹਨਾਂ ਦਾ ਖਰਚਾ ਘਟੂਗਾ। ਇਸ ਕਰਕੇ ਜ਼ਿਆਦਾ ਤੋਂ ਜ਼ਿਆਦਾ Punjab ਨੂੰ ਇਹ ਟਾਰਗੇਟ ਇਸੇ ਲਈ ਕੀਤਾ ਜਾ ਰਿਹਾ ਹੈ।
ਹੂੰ ਤਾਂ ਇਹ ਕਿਸਾਨਾਂ ਦਾ ਤਰਕ ਹੈਗਾ ਕਿ Punjab ਨੂੰ ਇਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਕਿਉਂਕਿ ਕੋਰਪੋਰੇਟ ਘਰਾਣੇ ਹੈਗੇ, ਉਹ ਆਪਣਾ ਵਪਾਰ ਕਾਇਮ ਕਰਨਾ ਚਾਹੁੰਦੇ ਆ, ਉਹਨਾਂ ਦੇ ਅਕੋਰਡਿੰਗ ਸਰਕਾਰਾਂ ਚਲਦੀਆਂ ਹੈਗੀਆਂ, ਜਦੋਂ ਕਿ ਦੇਸ਼ ਦਾ ਅੰਨਦਾਤਾ ਵੱਡੀ ਸੰਖਿਆ ਦੇ ਵਿੱਚ ਆਪਣਾ ਦੇਸ਼ ਦੇ ਉੱਪਰ ਅਧਿਕਾਰ ਰੱਖਦਾ ਹੈਗਾ। ਹੁਣ ਸਵਾਲ ਇਹ ਖੜਾ ਹੈ ਕਿ ਦੇਸ਼ ਦੇ ਅੰਨਦਾਤਾ ਦੀ, ਕਿਸਾਨ ਦੀ ਅੱਜ ਕੇਂਦਰ ਸਰਕਾਰ ਦੇ ਨਾਲ ਅਹਿਮ ਮੀਟਿੰਗ ਹੈਗੀ ਹੈ, ਉਸ ਮੀਟਿੰਗ ਦੇ ਵਿੱਚ ਕੀ ਕਿਸਾਨਾਂ ਨੂੰ ਐਮਐਸਪੀ ਮਿਲੂਗਾ, ਜਿਸ ਦੇ ਲਈ ਇਹ ਸੜਕਾਂ ਤੇ ਉਤਰੇ ਹੋਏ ਨੇ? ਪਰ ਜੋ ਫਿਲਹਾਲ ਦੀ ਘੜੀ ਜ਼ਿਕਰ ਕਰਦੇ ਆ ਕਿ ਐਮਐਸਪੀ ਨੂੰ ਲੈ ਕੇ ਬਹੁਤ ਵੱਡੀ ਮੀਟਿੰਗ ਆ, ਬਹੁਤ ਵੱਡੇ ਪੱਧਰ ਉੱਪਰ ਮੰਥਨ ਦੀ ਲੋੜ ਹੈਗੀ ਹੈ, ਕਿਉਂਕਿ ਹਾਲਾਂਕਿ ਪਹਿਲਾਂ ਵੀ ਕਈ ਰਿਪੋਰਟਾਂ ਆਈਆਂ, ਸਵਾਮੀਨਾਥਨ ਰਿਪੋਰਟ ਆਈ ਹੈ, ਸੀ ਟੂ ਫਾਰਮੂਲੇ ਦੀ ਦੇਸ਼ ਦੇ ਵਿੱਚ ਗੱਲ ਹੁੰਦੀ ਰਹੀ ਹੈ, ਪਰ ਕਿਸਾਨ ਫਿਰ ਵੀ ਬੇਸ਼ੱਕ ਇੰਨਾ ਕੁਝ ਦੇਸ਼ 'ਚ ਹੋਇਆ, ਇੰਨੀਆਂ ਰਿਪੋਰਟਾਂ ਆਈਆਂ, ਅੱਜ ਵੀ ਸੜਕਾਂ ਦੇ ਉੱਪਰ ਹੈ ਤੇ ਸਾਹਮਣੇ ਉਹਨਾਂ ਦੇ ਜਵਾਨ ਖੜੇ ਹੈ, ਜੋ ਸਾਫ਼ ਤੌਰ ਤੇ ਦਿਖਾਈ ਦਿੰਦਾ ਕਿ ਕਿਸਾਨ ਆਪਣੀਆਂ ਮੰਗਾਂ ਤੋਂ ਬਿਨਾਂ ਕਹਿੰਦੇ ਅਸੀਂ ਵਾਪਸ ਨਹੀਂ ਪਰਤਾਂਗੇ। ਤਾਂ ਔਰਤਾਂ ਵੀ ਇਸ ਮੁਹਿੰਮ ਦੇ ਵਿੱਚ ਵੱਡੀ ਭੂਮਿਕਾ ਨਿਭਾਉਂਦੀਆਂ ਹੈਗੀਆਂ। ਤਾਂ ਔਰਤਾਂ ਇਸ ਮੁਹਿੰਮ ਦੇ ਵਿੱਚ ਵੱਡੀ ਭੂਮਿਕਾ ਨਿਭਾਉਂਦੀਆਂ ਹੈਗੀਆਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਜਿਹੜੀ ਅੱਜ ਆਪਾਂ ਕੀ ਕਿ ਗੋਲੇਬਾਰੀ ਰੁਕੀ, ਉਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਇੱਕ ਚੰਗਾ ਸੰਕੇਤ ਵੀ ਦੇਖਣ ਨੂੰ ਮਿਲਿਆ, ਕਿਸਾਨ ਇਸ ਨੂੰ ਚੰਗਾ ਸਮਝਦੇ ਹੈਗੇ ਆ ਤੇ ਇੱਕ ਐਡਵੋਕੇਟ ਹੈਗੇ ਆ। ਭਾਈ ਸਾਹਿਬ, ਤੁਸੀਂ ਆ ਮੈਪ ਲੈ ਕੇ ਘੁੰਮ ਰਹੇ, ਕੀ ਹੈ ਮੈਪ ਦੇ ਵਿੱਚ?
ਮੈਂ ਦੋ ਗੱਲਾਂ ਜਿਹੜੀਆਂ ਨਾ ਲੈ ਕੇ ਘੁੰਮ ਰਿਹਾ, ਮੈਂ ਬਾਈ ਪ੍ਰੋਫੈਸ਼ਨ ਮੈਂ ਐਡਵੋਕੇਟ ਹਾਂ। ਇੱਕ ਤਾਂ ਕਿ ਸਾਡਾ ਕਨਸਟੀਟਿਊਸ਼ਨ ਸਾਡੀ ਸਭ ਤੋਂ ਜਿਹੜੀ ਪਵਿੱਤਰ ਬੁੱਕ ਹੈ ਇਹਦੇ ਅੰਦਰ, ਹਿੰਦੁਸਤਾਨ ਦੇ ਅੰਦਰ ਜਿਹੜਾ ਸੰਵਿਧਾਨ ਬਣਾਇਆ, ਅਸੀਂ ਸਾਰੇ ਉਸ ਦੀ ਪਾਲਣਾ ਕਰਨ ਲਈ ਪਾਬੰਦ ਹਾਂ। ਕਨਸਟੀਟਿਊਸ਼ਨ ਦਾ ਆਰਟੀਕਲ ਉੱਨੀ ਹੈ, ਜਿਹੜਾ ਆਰਟੀਕਲ ਇਹ ਇਜਾਜ਼ਤ ਦਿੰਦਾ ਕਿ ਮੈਂ ਆਪਣੀ ਗੱਲ ਕਹਿਣੀ ਹੈ ਕਹਿ ਸਕਦਾ, ਆਪਣੀ ਆਪਣੇ ਆਪ ਨੂੰ ਅਭਿਵਿਅਕਤ ਕਰ ਸਕਦਾ ਕਿਤੇ ਵੀ, ਜਿਹੜਾ ਕਿਤੇ ਵੀ ਜਾ ਕੇ ਪੂਰੇ ਹਿੰਦੁਸਤਾਨ ਦੇ ਅੰਦਰ ਮੈਂ ਯੂਨੀਅਨ ਬਣਾ ਸਕਦਾ, ਮੈਂ ਐਸੋਸੀਏਸ਼ਨ ਬਣਾ ਸਕਦਾ, ਸਾਰਿਆਂ ਨੂੰ ਅਧਿਕਾਰ ਹੈ। ਜਿਹੜਾ ਹਿੰਦੁਸਤਾਨ ਦਾ ਨਾਗਰਿਕ ਹੈ, ਸਿਟੀਜ਼ਨ ਹੈ ਜਿਹੜਾ ਹਿੰਦੁਸਤਾਨ ਦਾ, ਉਸ ਨੂੰ ਅਧਿਕਾਰ ਹੈ ਕਿ ਉਹ ਆਪਣੇ ਆਪ ਨੂੰ ਕਿਤੇ ਜਾ ਕੇ ਐਕਸਪ੍ਰੈਸ ਕਰੇ। ਉਹਦਾ ਅਧਿਕਾਰ ਹੈ ਕਿ ਉਹ ਮੂਵ ਕਰੇ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ, ਸਾਰੇ ਹਿੰਦੁਸਤਾਨ 'ਚ ਕਿਤੇ ਵੀ ਜਾ ਸਕਦਾ, ਉਸ ਤੇ ਕਿਤੇ ਵੀ ਜਾਣ ਦੀ ਕੋਈ ਪਾਬੰਦੀ ਨਹੀਂ ਹੈ। ਪਾਬੰਦੀਆਂ ਲਾ ਸਕਦੀ ਹੈ ਸਿਰਫ ਕਿੱਥੇ ਸਰਕਾਰ ਲਾ ਸਕਦੀ ਹੈ? ਜਿੱਥੇ ਹੋਵੇ ਕਿ ਮੁਲਕ ਦੀ ਪ੍ਰਭੂ ਸੱਤਾ ਨੂੰ ਖਤਰਾ, ਮੁਲਕ ਦੀ ਅਖੰਡਤਾ ਨੂੰ ਖਤਰਾ, ਗੁਆਂਢੀ ਜਿਹੜੇ ਦੇਸ਼ ਹੈ ਉਹਨਾਂ ਨਾਲ ਸਾਡੇ ਰਿਲੇਸ਼ਨ ਖਰਾਬ ਹੁੰਦੇ ਹੈ, ਪਬਲਿਕ ਆਰਡਰ ਨੂੰ ਖਤਰਾ, ਕਾਨੂੰਨ ਬਣਾ ਕੇ। ਕਾਨੂੰਨ ਬਣਾਏ ਤੋਂ ਬਗੈਰ ਕੋਈ ਸੜਕ ਤੇ ਆ ਕੇ ਪਾਬੰਦੀ ਨਹੀਂ ਲਾ ਸਕਦਾ ਹੈ। ਉਹਨਾਂ ਨੇ ਕਾਨੂੰਨ ਬਣਾਉਣਾ ਸੰਵਿਧਾਨ ਨੂੰ ਕਿ ਅਸੀਂ ਇਹ ਇਹ ਉਹਨਾਂ ਨੂੰ ਰੀਜ਼ਨੇਬਲ ਰਿਸਟ੍ਰਿਕਸ਼ਨ ਕਹਿੰਦੇ ਆ, ਵਾਜਬ ਪਾਬੰਦੀਆਂ। ਉਹ ਕਾਨੂੰਨ ਬਣਾ ਕੇ ਲੱਗ ਸਕਦੀਆਂ, ਬਨੂਨ ਕਾਨੂੰਨ ਤੋਂ ਨਹੀਂ ਬਣਾ ਸਕਦੀ। Haryana ਦੀ ਸਰਕਾਰ ਕੋਲੇ ਐਸਾ ਕੋਈ ਅਧਿਕਾਰ ਨਹੀਂ ਹੈ ਕਿ ਉਹ ਆ ਕੇ ਸੜਕ ਬਲੌਕ ਕਰ ਲਵੇ ਤੇ ਸੜਕ ਬਲੌਕ ਕਰਕੇ ਕਹੇ ਲੋਕਾਂ ਨੂੰ ਕਿ ਤੁਸੀਂ ਇਸ ਤੋਂ ਅੱਗੇ ਨਹੀਂ ਜਾਣ ਦੇਣਾ। ਦੂਜਾ ਕੁਐਸਚਨ ਇਹਦੇ ਜਿਹੜਾ ਬਹੁਤ ਹੋਰ ਵੀ ਸੀਰੀਅਸ ਕੁਐਸਚਨ ਹੈ, ਆਹ ਇੱਕ ਮੈਪ ਹੈ, ਆਹ ਗੂਗਲ ਤੋਂ ਮੈਂ ਲੋਡ ਕੀਤਾ ਹੋਇਆ ਮੈਪ ਹੈ।
ਇਹ ਅੰਬਾਲਾ ਰਾਜਪੁਰਾ ਰੋਡ ਹੈ, ਇਹਨੂੰ ਤੁਸੀਂ ਉਹ ਕਰਕੇ ਲੈ ਲਓ। ਇਹ ਘੱਗਰ ਹੈ ਜਾ ਰਿਹਾ ਜਿਹੜਾ, ਇਹ ਘੱਗਰ Punjab ਦੀ ਟੈਰੀਟਰੀ ਜਾ ਰਿਹਾ। ਆਹ ਸੜਕ ਕ੍ਰਾਸ ਕਰ ਰਿਹਾ ਜਿੱਥੇ ਅਸੀਂ ਖੜੇ ਹਾਂ, ਇਸ ਤੋਂ ਅਗਲੇ ਪਾਸੇ ਘੱਗਰ। ਇਸ ਤੋਂ ਘੱਗਰ ਤੋਂ ਅੱਗੇ ਨੀਅਰ ਅਬਾਊਟ ਪੰਜ ਸੌ ਮੀਟਰ ਤੋਂ ਵੀ ਅੱਗੇ ਜਾ ਕੇ Haryana ਸ਼ੁਰੂ ਹੁੰਦਾ ਹੈ। ਇਹ ਆ ਕੇ Punjab ਦੀ, ਹਰਿਆਣੇ ਦੀ ਪੁਲਿਸ ਨੇ Punjab ਦੀ ਟੈਰੀਟਰੀ 'ਚ ਘੱਗਰ ਤੇ ਆ ਬੈਰੀਕੇਡ ਲਾਤੇ, ਜਿਹੜਾ ਕੋਈ ਵੀ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਵੀ ਕਿ ਤੁਸੀਂ ਦੂਜੇ ਸੂਬੇ ਦੀ ਇੱਕ ਸੂਬਾ ਜਾ ਕੇ ਉੱਥੇ ਬੈਰੀਕੇਡ ਲਾ ਦੇਵੇ, ਉੱਥੇ ਕਿੱਲਾਂ ਲਾ ਦੇਵੇ, ਉੱਥੇ ਜਿਹੜਾ ਮਤਲਬ ਐਸਾ ਕੁਝ ਉਹਨਾਂ ਰੋਕ ਦੇਵੇ ਵੀ ਤਾਂ ਤੁਹਾਨੂੰ ਅਸੀਂ ਆਪਣੀ ਟੈਰੀਟਰੀ 'ਚ, ਜੋ ਇੱਥੇ ਲਾਉਂਦੇ ਤਾਂ ਕੋਈ ਹੋਰ ਗੱਲ ਸੀ, ਇੱਥੇ ਲਾ ਕੇ ਉਹਨਾਂ ਨੇ ਗੈਰ ਕਾਨੂੰਨੀ ਕੰਮ ਕੀਤਾ ਹੈ। ਜਿਹੜੇ ਲੋਕ, ਜਿਨ੍ਹਾਂ ਲੋਕਾਂ ਦੇ ਜ਼ਿੰਮੇ ਹੈ ਕਿ ਸੰਵਿਧਾਨ ਦੀ ਰਾਖੀ ਕਰਨੀ ਹੈ, ਜਿਨ੍ਹਾਂ ਨੇ ਸੰਵਿਧਾਨ ਦੀਆਂ ਕਸਮਾਂ ਖਾਈਆਂ ਹੈ, ਮਤਲਬ ਜਿਹੜੇ ਪੋਜੀਸ਼ਨ 'ਚ ਬੈਠੇ, ਪਾਵਰ 'ਚ ਬੈਠੇ ਹੈ, ਉਹ ਇਸ ਸੰਵਿਧਾਨ ਦੇ ਪਰਖਚੇ ਉਡਾ ਰਹੇ ਹੈ। ਜਿਹੜੇ ਲੋਕ ਇਹਨਾਂ ਚੋਂ ਕਿਸੇ ਨੇ ਸੰਵਿਧਾਨ ਦੀ ਕਸਮ ਨਹੀਂ ਖਾਈ, ਕਿਉਂਕਿ ਇਸ ਕਰਕੇ ਨਹੀਂ ਕਿ ਉਹਨਾਂ ਕਿਉਂਕਿ ਇਹਨਾਂ ਨੂੰ ਸੰਵਿਧਾਨ ਦੀ ਕਸਮ ਖਾਣ ਦਾ ਮੌਕਾ ਹੀ ਨਹੀਂ ਮਿਲਿਆ ਕਦੇ, ਕਿਉਂਕਿ ਇਹ ਕਿਤੇ ਐਸੀ ਪੋਜੀਸ਼ਨ 'ਚ ਪਹੁੰਚੇ ਹੀ ਨਹੀਂ ਹੈ ਜਿੱਥੇ ਇਹਨਾਂ ਨੂੰ ਸੰਵਿਧਾਨ ਦੀ ਕਸਮ ਖਾਣੀ ਪਵੇ। ਸੋ ਇਸ ਕਰਕੇ ਉਹ ਸਰਕਾਰ ਜਿਹੜੀ ਹੈ, ਇਸ ਸਰਕਾਰ ਦੇ ਖਿਲਾਫ ਮੁਕੱਦਮੇ ਦਾਇਰ ਕਰਨੇ ਬਣਦੇ ਆ। ਤੇ Punjab ਦੀ ਸਰਕਾਰ ਪਤਾ ਨਹੀਂ ਕਿੱਥੇ ਸੁੱਤੀ ਪਈ ਹੈ ਜਿਹੜੀ ਉਹਨਾਂ ਨੂੰ ਪਰਮਿਟ ਕਰ ਰਹੀ ਹੈ ਆਪਣੀ ਟੈਰੀਟਰੀ ਦੇ ਆ ਕੇ ਆ ਕੇ ਅੰਦਰ।
ਨਹੀਂ, ਮੇਰਾ ਸਵਾਲ ਹੁਣ ਇਹ ਹੈ ਸਿੰਪਲ ਜਿਹਾ, ਤੁਸੀਂ ਇੱਥੇ ਲੈ ਕੇ ਉਸ ਨੂੰ ਕੀ ਕਰ ਰਹੇ ਹੋ? ਹਾਈ ਕੋਰਟ ਗਏ ਹੋ? ਹਾਈ ਕੋਰਟ ਦੇ ਵਿੱਚ ਕੋਈ ਪਟੀਸ਼ਨ ਰਿਟ ਫਾਈਲ ਕੀਤੀ ਹੈ ਤੁਸੀਂ ਇਸ ਚੀਜ਼ ਨੂੰ ਲੈ ਕੇ?
ਹਾਈ ਕੋਰਟ 'ਚ ਮੈਂ ਨਹੀਂ ਰਿਟ ਫਾਈਲ ਕੀਤੀ, ਅਸੀਂ ਤਿਆਰੀ ਕਰ ਰਹੇ ਹਾਂ ਰਿਟ ਫਾਈਲ ਕਰਨ ਦੀ। ਮੈਂ ਆਇਆ ਹੀ ਇਸੇ ਕਰਕੇ ਹਾਂ ਸਾਰਾ ਉਹ ਕਰਨ ਲਈ। ਹਾਈ ਕੋਰਟ 'ਚ ਰਿਟ ਫਾਈਲ ਹੋ ਚੁੱਕੀ ਹੈ, ਹਾਈ ਕੋਰਟ ਨੇ ਉਹਦਾ ਨੋਟਿਸ ਲਿਆ ਹੈ। ਹਾਈ ਕੋਰਟ ਨੇ ਉਹਦਾ ਨੋਟਿਸ ਲੈ ਕੇ ਇਹ ਕਿਹਾ ਹੈ ਕਿ ਹਰਿਆਣੇ ਦੀ ਸਰਕਾਰ ਨੂੰ ਇਸ ਤਰ੍ਹਾਂ ਬੈਰੀਕੇਡ, ਨੈਸ਼ਨਲ ਹਾਈਵੇ ਹੈ, ਨੈਸ਼ਨਲ ਹਾਈਵੇ ਤੇ ਇਸ ਤਰ੍ਹਾਂ ਬੈਰੀਕੇਡ ਲਾਉਣ ਦਾ ਕੋਈ ਅਧਿਕਾਰ ਨਹੀਂ। ਉਹਨਾਂ ਨੇ ਇਹ ਪੁਆਇੰਟ ਕਿਸੇ ਨੇ ਸ਼ਾਇਦ ਲਿਆ ਨਾ ਹੋਵੇ ਕਿ ਉਹ Punjab ਦੀ, ਉਹ ਇਕੱਲੀ ਉਹਦੇ 'ਚ ਨਹੀਂ, Punjab ਦੀ ਟੈਰੀਟਰੀ 'ਚ ਆ ਕੇ ਉਹਨਾਂ ਨੇ ਲਾਏ ਹੈ, ਹਰਿਆਣੇ ਦੀ ਟੈਰੀਟਰੀ 'ਚ ਨਹੀਂ ਲਾਏ ਹੈ। Punjab ਦੀ ਟੈਰੀਟਰੀ 'ਚ ਲਾ ਕੇ ਆ ਕੇ ਉਹਨਾਂ ਨੂੰ ਡਰੋਨ ਛੱਡਣ ਦਾ, ਉਹਨਾਂ ਨੂੰ ਗੋਲੀਆਂ ਮਾਰਨ ਦਾ, ਉਹਨਾਂ ਨੂੰ ਇੱਥੇ ਜਿਹੜੇ ਲੋਕਾਂ ਨੂੰ ਡਾਂਗਾ ਮਾਰਨ ਦਾ, ਉਹਨਾਂ ਦੇ ਲੋਕਾਂ ਨੂੰ ਅੱਥਰੂ ਗੈਸ ਛੱਡਣ ਦਾ ਕੋਈ ਵੀ ਅਧਿਕਾਰ ਨਹੀਂ ਹੈ।
ਤਾਂ ਕਹਿੰਦੇ ਕੋਈ ਵੀ ਅਧਿਕਾਰ ਨਹੀਂ ਹੈਗਾ ਉਹਨਾਂ ਨੂੰ ਇਸ ਤਰ੍ਹਾਂ Punjab ਦੀ ਹੱਦ ਦੇ ਵਿੱਚ ਬੈਰੀਕੇਟਿੰਗ ਕਰਨ ਦਾ, ਇੱਥੇ ਆ ਕੇ ਗੋਲੀਆਂ ਮਾਰਨ ਦਾ, ਇੱਥੇ ਆ ਕੇ ਅੱਥਰੂ ਗੈਸ ਦੇ ਗੋਲੇ ਛੱਡਣ ਦਾ। ਹੁਣ ਸਵਾਲ ਇੱਥੇ ਬਹੁਤ ਸਾਰੇ ਖੜੇ ਹੋ ਰਹੇ ਆ ਕਿ ਉਹ ਵਾਕਿਆ ਹੀ Punjab ਦੀ ਟੈਰੀਟਰੀ ਦੇ ਵਿੱਚ ਹੈ? ਜੇਕਰ ਉਹ Punjab ਦੀ ਟੈਰੀਟਰੀ ਦੇ ਵਿੱਚ ਹੈ ਤਾਂ ਕੀ ਉਹਨਾਂ ਨੇ ਕਿਸੇ ਤੋਂ ਪਰਮਿਸ਼ਨ ਲਿੱਤੀ ਹੈ ਤੇ ਕੇਂਦਰ ਸਰਕਾਰ ਦੀ ਕੀ ਗਾਈਡਲਾਈਨ ਹੈ ਇਸ ਨੂੰ ਲੈ ਕੇ, ਕਿਉਂਕਿ ਕੇਂਦਰ ਸਰਕਾਰ ਵੱਲੋਂ ਵੀ ਇੰਟਰਨੈਟ ਉੱਪਰ ਪਾਬੰਦੀ ਲਗਾਈ ਗਈ ਹੈ। ਪਰ ਫਿਲਹਾਲ ਦੀ ਘੜੀ ਜੋ ਸਥਿਤੀ ਹੈ ਤੁਹਾਡੇ ਸਾਹਮਣੇ ਹੈ, ਕਿਸਾਨ ਇੱਧਰ ਹੈ, ਜਵਾਨ ਉੱਧਰ ਹੈ ਤੇ ਇੱਧਰ ਪੰਜ ਵਜੇ ਅੱਜ ਕੇਂਦਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੈ, ਜਿਸ ਦੇ ਵਿੱਚ ਕਿਸਾਨਾਂ ਦੇ ਨੁਮਾਇੰਦੇ ਜਾਣਗੇ। ਜੇਕਰ ਗੱਲਬਾਤ ਬਣਦੀ ਹੈ, ਜੇਕਰ ਕਿਸਾਨਾਂ ਨੂੰ ਕਿਸੇ ਚੀਜ਼ ਨੂੰ ਲੈ ਕੇ ਕੇਂਦਰ ਸਹਿਮਤ ਕਰ ਪਾਉਂਦੀ ਹੈ ਤਾਂ ਕਿਸਾਨ ਆਪਣੇ ਘਰਾਂ ਨੂੰ ਘਰਾਂ ਨੂੰ ਮੁੜ ਸਕਦੇ ਹੈ। ਜੇਕਰ ਗੱਲਬਾਤ ਨਹੀਂ ਬਣਦੀ ਤਾਂ ਕਿਸਾਨ ਆਗੂ ਕਿਸਾਨਾਂ ਦੇ ਨਾਲ ਰਾਬਤਾ ਕਾਇਮ ਕਰਨਗੇ, ਉਸ ਤੋਂ ਬਾਅਦ ਸਲਾਹ ਮਸ਼ਵਰਾ ਕਰਨਗੇ, ਅੱਗੇ ਫੈਸਲਾ ਲੈਣਗੇ ਕਿ ਉਹਨਾਂ ਨੇ ਮੁੜ ਹੁਣ ਦਿੱਲੀ ਜਾਣਾ ਜਾਂ ਇੱਥੇ ਹੀ ਬੈਠ ਕੇ ਧਰਨਾ ਪ੍ਰਦਰਸ਼ਨ ਕਰਨਾ। ਮੈਂ ਆਸ਼ੂ ਨੇਜਾ, ਲਿਵਿੰਗ ਇੰਡੀਆ ਦੇ ਨਿਊਜ਼ ਦੇ ਲਈ ਸ਼ੰਭੂ ਤੋਂ ਕੈਮਰਾਮੈਨ ਨਿਤਿਨ ਦੇ ਨਾਲ।
ਮੈਂ ਕੈਮਰਾਮੈਨ ਨਿਤਿਨ ਦੇ ਨਾਲ ਆਸ਼ੂ ਅਨੇਜਾ, Living India News ਦੇ ਲਈ ਬਾਰਡਰ ਸ਼ੰਭੂ ਤੋਂ।